ਦੇਸ਼ ਭਰ ਵਿੱਚ ਟਰੇਡ ਯੂਨੀਅਨਾਂ ਅਤੇ ਕਿਸਾਨ ਸੰਗਠਨਾਂ ਵੱਲੋਂ ਦਿੱਤੇ ਗਏ ਭਾਰਤ ਬੰਦ ਦੇ ਸੱਦੇ ਦਾ ਜ਼ਿਲ੍ਹਾ ਮਾਨਸਾ ਵਿੱਚ ਵੱਡਾ ਇਕੱਠ ਹੋਇਆ, ਪਰ ਬਾਜ਼ਾਰ ਖੁੱਲ੍ਹੇ ਰਹੇ। ਪੇਸ਼ ਹੈ ਮਾਨਸਾ ਤੋਂ ਰਾਜੀਵ ਸ਼ਰਮਾ ਆਜ਼ਾਦ ਦੀ ਵਿਸ਼ੇਸ਼ ਰਿਪੋਰਟ।
ਕਾਮਰੇਡ ਜੀ, ਤੁਸੀਂ ਅੱਜ ਧਰਨਾ ਲਗਾਇਆ, ਕਿਸ ਸੰਦਰਭ ਦੇ ਵਿੱਚ ਤੇ ਕਿਉਂ ਲਗਾਇਆ?
ਪਹਿਲੀ ਗੱਲ ਤਾਂ ਇਹ ਵੀ ਇਹ ਧਰਨਾ ਮਾਨਸਾ ਦੇ ਵਿੱਚ ਨਹੀਂ ਲੱਗਿਆ ਹੋਇਆ, ਸਾਰੇ ਹਿੰਦੁਸਤਾਨ ਦੇ ਵਿੱਚ ਹੀ ਕੋਈ ਤੀਹ ਕਰੋੜ ਲੋਕ ਘੱਟੋ ਘੱਟ ਜਿਹੜੇ ਅੱਜ ਆਮ ਹੜਤਾਲ ਦੇ ਵਿੱਚ ਹਿੱਸਾ ਲੈ ਰਹੇ ਆ। ਸਾਡੀਆਂ ਜਿਹੜੀਆਂ ਮੇਨ ਮੰਗਾਂ ਨੇ, ਚਾਰ ਮੋਦੀ ਸਰਕਾਰ ਨੇ ਕਿਰਤ ਲੇਬਰ ਕੋਡ ਬਣਾਏ ਹੈ ਜਿਹੜੇ ਮਜ਼ਦੂਰ ਵਿਰੋਧੀ ਹੈ ਤੇ ਮਾਲਕਾਂ ਦੇ ਪੱਖੀ ਹੈ, ਇਹ ਵਾਪਸ ਲਏ ਜਾਣ। ਨਵਾਂ ਜਿਹੜਾ ਬੀਜ ਬਿੱਲ ਤੇ ਬਿਜਲੀ ਬਿੱਲ ਲਿਆਂਦਾ ਜਾ ਰਿਹਾ ਜਿਹੜਾ ਬਹੁਤ ਜ਼ਿਆਦਾ ਖਤਰਨਾਕ ਹੈ, ਉਹ ਵਾਪਸ ਹੋਣ। ਇੱਕ ਮੋਦੀ ਸਰਕਾਰ ਨੇ ਕਰੋੜਾਂ ਜਿਹੜੇ ਪੇਂਡੂ ਮਜ਼ਦੂਰ ਹੈ ਔਰ ਜਿਹੜੇ ਵਿਚਾਰੇ ਮਨਰੇਗਾ ਦੇ ਰਾਹੀਂ ਆਪਣੇ ਪਰਿਵਾਰ ਦਾ ਦੋ ਡੰਗ ਦਾ ਚੁੱਲ੍ਹਾ ਚਲਾਉਂਦੇ ਸੀ, ਉਹਨਾਂ ਦੇ ਢਿੱਡ ਤੇ ਲੱਤ ਮਾਰੀ ਹੈ, ਉਹ ਖਤਮ ਕੀਤਾ। ਪੁਰਾਣਾ ਮਨਰੇਗਾ ਕਾਨੂੰਨ ਜਿਹੜਾ ਬਹਾਲ ਹੋਵੇ। ਇਹ ਅਸਲ ਦੇ ਵਿੱਚ ਮੁੱਖ ਮੰਗਾਂ ਕਰਕੇ ਇਹ ਹੜਤਾਲ ਕੀਤੀ ਸੀ। ਪਰ ਜਦੋਂ ਅਸੀਂ ਇਹ ਹੜਤਾਲ ਕਰ ਰਹੇ ਹਾਂ ਤਾਂ ਉਸ ਵੇਲੇ ਉਸ ਤੋਂ ਵੀ ਜ਼ਿਆਦਾ ਇੱਕ ਬੜਾ ਚਿੰਤਾਜਨਕ, ਬੜਾ ਡਰਾਉਣਾ ਜਿਹੜਾ ਸਮਝੌਤਾ ਅਮਰੀਕਾ ਦੇ ਨਾਲ ਇਹ ਭਾਰਤ ਦੀ ਜਿਹੜੀ ਵਰਤਮਾਨ ਸਰਕਾਰ ਹੈ ਮੋਦੀ ਦੀ, ਇਹਨੇ ਕੀਤਾ, ਜਿਹਦੇ ਤੇ ਅਜੇ ਦਸਤਖਤ ਹੋਣੇ ਹੈ, ਅਜੇ ਕੇਵਲ ਸਾਂਝਾ ਬਿਆਨ ਜਾਰੀ ਹੋਇਆ। ਇਹ ਇੱਕ ਤਰ੍ਹਾਂ ਨਾਲ ਭਾਰਤ ਨੂੰ ਅਮਰੀਕਾ ਦੇ ਕੋਲੇ ਵੇਚਣ ਵਾਲਾ ਸਮਝੌਤਾ ਹੈ, ਗਹਿਣੇ ਪਾਉਣ ਵਾਲਾ ਸਮਝੌਤਾ ਹੈ। ਅੱਗੇ ਤਿੰਨ ਪਰਸੈਂਟ ਜਿਹੜਾ ਹੈ ਸਾਡੀਆਂ ਵਸਤਾਂ ਤੇ ਟੈਕਸ ਲੱਗਦਾ ਸੀ ਜਿਹੜਾ ਅਸੀਂ ਅਮਰੀਕਾ 'ਚ ਇੰਪੋਰਟ ਕਰਦੇ ਸੀ, ਹੁਣ ਉਹ ਅਠਾਰਾਂ ਪਰਸੈਂਟ ਲੱਗੇਗਾ। ਔਰ ਜਿਹੜਾ ਅਮਰੀਕਾ ਸਾਡੀ ਮੰਡੀ 'ਚ ਮਾਲ ਭੇਜੇਗਾ ਉਹਦੇ ਤੇ ਜ਼ੀਰੋ ਪਰਸੈਂਟ ਟੈਕਸ ਹੋਏਗਾ ਜਾਂ ਨਾ ਮਾਤਰ ਹੋਏਗਾ। ਪੰਤਾਲੀ ਲੱਖ ਕਰੋੜ ਰੁਪਏ ਦਾ ਪੰਜ ਸਾਲ 'ਚ ਅਮਰੀਕਾ ਦਾ ਮਾਲ ਆਏਗਾ, ਸਾਡਾ ਕਿੰਨਾ ਜਾਊਗਾ ਇਹਦੀ ਗਰੰਟੀ ਕੋਈ ਨਹੀਂ। ਔਰ ਉਹਨਾਂ ਦੀ ਖੇਤੀ ਦੀਆਂ ਵਸਤਾਂ ਆਉਣਗੀਆਂ, ਦੁੱਧ ਦੀਆਂ ਵਸਤਾਂ ਆਉਣਗੀਆਂ, ਇਹਦੇ ਨਾਲ ਸਾਡੀ ਜਿਹੜੀ ਕਿਸਾਨੀ ਹੈ ਉਹ ਤਬਾਹ ਹੋਵੇਗੀ। ਔਰ ਜਿਹੜਾ ਇਸ ਤੋਂ ਵੀ ਅੱਗੇ ਖਤਰਨਾਕ ਜਿਹੜਾ ਮੋਡੀਫਾਈ ਜੇ ਜੀ ਐਮ ਜਿਹੜਾ ਫੂਡ ਹੈ, ਜਿਹੜਾ ਸਿਹਤ ਲਈ ਬਹੁਤ ਹੀ ਜ਼ਿਆਦਾ ਮਾੜਾ ਹੈ, ਉਹਨੂੰ ਵੀ ਖੁੱਲ੍ਹੀ ਛੁੱਟੀ ਦੇਤੀ ਹੈ। ਔਰ ਇੱਕ ਹੋਰ ਬੜੀ ਸਾਡੇ ਤੇ ਜਾਣੀ ਇੱਕ ਡਾਂਗ ਰੱਖ ਕੇ ਦਬਾਅ ਪਾਇਆ ਜਾ ਰਿਹਾ ਔਰ ਮੋਦੀ ਮੰਨ ਗਿਆ ਸਾਨੂੰ ਸਸਤਾ ਤੇਲ ਮਿਲਦਾ ਸੀ ਰੂਸ ਤੋਂ। ਅਸੀਂ ਜਿੰਨਾ ਤੇਲ ਬਾਹਰੋਂ ਮੰਗਾਉਂਦੇ ਆ, ਚਾਲੀ ਪਰਸੈਂਟ ਕੱਲਾ ਰੂਸ ਤੋਂ ਸੀ। ਕਹਿੰਦੇ ਜੀ ਇਹ ਬੰਦ ਕਰੋ, ਮੇਰੀ ਦੁਕਾਨ ਤੋਂ ਖਰੀਦੋ। ਉਹ ਰਸ਼ੀਆ ਵਾਲਾ ਰੇਟ ਨਹੀਂ, ਕਹਿੰਦਾ ਮੈਂ ਆਪਣੇ ਆਪਣਾ ਮਨਮਰਜ਼ੀ ਦਾ ਭਾਅ ਲਾਉਂਗਾ। ਅਸੀਂ ਅੱਗੇ ਰੁਪਈਏ 'ਚ ਖਰੀਦਦੇ ਸੀ, ਹੁਣ ਅਸੀਂ ਡਾਲਰਾਂ 'ਚ ਖਰੀਦ ਕਰਾਂਗੇ। ਸਾਡਾ ਜਿਹੜਾ ਵਿਦੇਸ਼ੀ ਸਿੱਕੇ ਦਾ ਭੰਡਾਰ ਹੈ, ਉਹਨੂੰ ਵੀ ਇੱਕ ਬਹੁਤ ਵੱਡਾ ਜਿਹੜਾ ਖਤਰਾ ਉਹ ਪੈਦਾ ਹੋ ਗਿਆ। ਇਸ ਕਰਕੇ ਸਾਡੀ ਮੰਗ ਇਹ ਵੀ ਹੈ ਕਿ ਇਹ ਜਿਹੜਾ ਅਮਰੀਕਾ ਦੇ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਆਉਣ ਵਾਲੇ ਸਮੇਂ 'ਚ ਸਾਈਨ ਹੋਣ ਜਾ ਰਿਹਾ ਹੈ, ਇਹਨੂੰ ਫੌਰੀ ਤੌਰ ਤੇ ਰੱਦ ਕੀਤਾ ਜਾਏ ਜਾਂ ਇਹਦੇ ਵਿੱਚ ਜਿਹੜੀਆਂ ਸਾਡੇ ਦੇਸ਼ ਦੇ ਵਿਰੋਧੀ ਸ਼ਰਤਾਂ ਲਿਖੀਆਂ ਹੋਈਆਂ ਉਹਨਾਂ ਨੂੰ ਖਤਮ ਕੀਤਾ ਜਾਏ ਔਰ ਇਸ ਸੰਧੀ ਨੂੰ ਦੇਸ਼ ਦੀ ਪਾਰਲੀਮੈਂਟ ਜਿਹੜੀ ਇਨ ਸੈਸ਼ਨ ਹੈ ਉਹਦੇ ਵਿੱਚ ਮਤਲਬ ਰੱਖ ਕੇ ਵਿਚਾਰਿਆ ਜਾਏ। ਸਾਡੀ ਇਹ ਵੀ ਮਤਲਬ ਅੱਜ ਦੀ ਇਸ ਜਿਹੜੀ ਜਨਰਲ ਹੜਤਾਲ ਹੈ, ਇਹਦੇ ਵਿੱਚ ਇਹ ਗੱਲ ਵੀ ਸ਼ਾਮਲ।
ਜਿਸ ਤਰ੍ਹਾਂ ਕਾਮਰੇਡ ਜੀ ਤੁਸੀਂ ਪੋਲੀਟੀਕਲ ਵੀ ਰਹੇ ਹੋ, ਨਾਲ ਐਮਐਲਏ ਵੀ ਰਹੇ ਹੋਗੇ, ਆਉਣ ਵਾਲੇ ਦਿਨ ਵੋਟਾਂ ਦੇ ਵਿੱਚ ਤੁਹਾਡੀ ਕੀ ਰਣਨੀਤੀ ਹੋਵੇਗੀ ਇਸ ਚੀਜ਼ਾਂ ਨੂੰ ਲੈ ਕੇ?
ਨਹੀਂ, ਦੇਖੋ, ਵੋਟਾਂ ਪੰਜਾਬ ਦੀਆਂ ਵੋਟਾਂ 'ਚ ਤਾਂ ਅਜੇ ਦੇਖੋ ਸਾਲ ਤੋਂ ਵੱਧ ਪਿਆ, ਦੇਸ਼ ਦੀਆਂ ਵੋਟਾਂ 'ਚ ਸਾਤ ਚਾਰ ਸਾਲ ਪਏ ਹੈ। ਸੋ ਇਹਨਾਂ ਵੋਟਾਂ ਬਾਰੇ ਅੱਜ ਕੋਈ ਜਿਹੜੀ ਭਵਿੱਖਬਾਣੀ ਹੈ ਇਹ ਨਹੀਂ ਕੀਤੀ ਜਾ ਸਕਦੀ। ਵੋਟਾਂ ਦੇ ਸਮੇਂ ਕਿਸ ਤਰ੍ਹਾਂ ਦੀ ਰਾਜਨੀਤਿਕ ਕਤਾਰਬੰਦੀ ਬਣਦੀ ਹੈ ਔਰ ਕਿਸ ਤਰ੍ਹਾਂ ਦਾ ਰਾਜਨੀਤਿਕ ਸੀਨ ਉੱਭਰ ਕੇ ਸਾਹਮਣੇ ਆਉਂਦਾ ਹੈ, ਕਿਹਦੇ ਨਾਲ ਤੁਹਾਡੀ ਐਡਜਸਟਮੈਂਟ ਹੋ ਸਕਦੀ ਹੈ, ਨਹੀਂ ਹੋ ਸਕਦੀ, ਇਹ ਤਕਰੀਬਨ ਵੋਟਾਂ ਵੇਲੇ ਤੈਅ ਹੁੰਦਾ ਹੈ। ਇੰਨਾ ਪਹਿਲਾਂ ਮਤਲਬ ਜਿਹੜਾ ਇਹ ਕਦੇ ਵੀ ਡਿਸਾਈਡ ਨਹੀਂ ਹੁੰਦਾ।
ਧੰਨਵਾਦ ਜੀ।
ਚਲੋ।
ਕਾਮਰੇਡ ਜੀ, ਅੱਜ ਧਰਨਾ ਲਾਇਆ, ਕਿਸ ਸੰਦਰਭ ਦੇ ਵਿੱਚ ਲਾਇਆ ਗਿਆ ਹੈ?
ਅੱਜ ਜੀ ਪੂਰੇ ਦੇਸ਼ ਦੀਆਂ ਜਿਹੜੀਆਂ ਵੱਡੀਆਂ ਟਰੇਡ ਯੂਨੀਅਨਾਂ ਨੇ, ਜਿੰਨੀਆਂ ਕੇਂਦਰੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ, ਬੈਂਕਾਂ ਦੀਆਂ, ਬੀ ਐਸ ਐਨ ਐਲ ਦੀਆਂ, ਉਹਨਾਂ ਵੱਲੋਂ ਤੇ ਇਹਨੂੰ ਹਮਾਇਤ ਆ ਪੂਰੇ ਸੰਯੁਕਤ ਕਿਸਾਨ ਮੋਰਚੇ ਦੀ, ਖੇਤ ਮਜ਼ਦੂਰ ਜਥੇਬੰਦੀਆਂ ਦੀ। ਪੂਰੇ ਦੇਸ਼ ਦੇ ਵਿੱਚ ਅੱਜ ਹੜਤਾਲ ਕਰਕੇ ਕਰੋੜਾਂ ਬੰਦਾ ਸੜਕਾਂ ਤੇ ਉਤਰਿਆ ਵੀ ਜਿਹੜਾ ਮੋਦੀ ਦੇਸ਼ ਵੇਚਣ ਵਾਲੀਆਂ ਨੀਤੀਆਂ ਕਾਰਪੋਰੇਟ ਪੱਖੀ ਲਿਆ ਰਿਹਾ, ਅਮਰੀਕਨ ਸਾਮਰਾਜ ਪੱਖੀ ਲਿਆ ਰਿਹਾ, ਉਹਦੇ ਨਾਲ ਬਿਜਲੀ ਪ੍ਰਾਈਵੇਟ ਕੀਤੀ ਜਾ ਰਹੀ ਆ। ਜਿਹੜੇ ਬੀਜ ਆ ਕਿਸਾਨਾਂ ਦੇ, ਇਹ ਬੀਜ ਐਕਟ ਲਿਆ ਕੇ ਕਾਰਪੋਰੇਟਾਂ ਨੂੰ ਸੰਭਾਏ ਜਾ ਰਹੇ ਨੇ। ਇਹਦੇ ਨਾਲ ਮਨਰੇਗਾ ਕਾਨੂੰਨ ਆ ਜਿਹੜਾ ਉਹ ਖਤਮ ਕੀਤਾ ਜਾ ਰਿਹਾ ਤੇ ਇਸ ਦੇ ਨਾਲ ਹੀ ਪਰਚੂਨ ਖੇਤਰ ਦੇ ਵਿੱਚ ਐਫ ਡੀ ਲਿਆ ਕੇ ਜਿਹੜਾ ਮਤਲਬ ਐਮਾਜ਼ੋਨ ਵਰਗੀਆਂ ਕੰਪਨੀਆਂ ਨੂੰ ਲਿਆ ਕੇ ਸਾਰੀ ਦੀ ਸਾਰੀ ਦੁਕਾਨਦਾਰੀ ਜਿਹੜੀ ਮਤਲਬ ਚਾਲੀ ਪਰਸੈਂਟ ਕਾਰੋਬਾਰ ਦੁਕਾਨਦਾਰਾਂ ਦਾ ਇਹ ਲੈ ਗਏ। ਇਹਦੇ ਨਾਲ ਸਾਰੇ ਬੈਂਕ ਬੰਦ ਕਰਕੇ ਪ੍ਰਾਈਵੇਟ ਨੂੰ ਬੈਂਕ ਵੇਚੇ ਜਾ ਰਹੇ ਨੇ, ਰੇਲਵੇ ਵਰਗੇ ਅਦਾਰੇ ਵੇਚੇ ਜਾ ਰਹੇ ਨੇ। ਇਹਦੇ ਖਿਲਾਫ ਅੱਜ ਪੂਰੇ ਦੇਸ਼ ਦੇ ਲੋਕ ਇਕੱਠੇ ਹੋ ਕੇ ਸੜਕਾਂ ਤੇ ਉਤਰੇ ਨੇ ਤੇ ਅਸੀਂ ਮੰਗ ਕਰਦੇ ਹਾਂ ਵੀ ਇਹ ਕਾਨੂੰਨਾਂ ਦੀ ਥਾਂ ਤੇ ਲੋਕ ਪੱਖੀ ਕਾਨੂੰਨ ਲਿਆਂਦੇ ਜਾਣ, ਕੋਈ ਰੁਜ਼ਗਾਰ ਗਰੰਟੀ ਵਾਲਾ ਲਿਆਂਦਾ ਜਾਵੇ। ਹੁਣ ਮੋਦੀ ਨੇ ਅੱਠ ਦੀ ਥਾਂ ਤੇ ਬਾਰਾਂ ਘੰਟੇ ਲਿਆਤਾ, ਅਸੀਂ ਮੰਗ ਕਰਦੇ ਹਾਂ ਵੀ ਕੰਮ ਦੇ ਘੰਟੇ ਛੇ ਹੋਣੇ ਚਾਹੀਦੇ ਨੇ, ਮਿਨੀਮਮ ਵੇਜ ਵਧਣਾ ਚਾਹੀਦਾ ਮਹਿੰਗਾਈ ਦੇ ਹਿਸਾਬ ਨਾਲ। ਇਹ ਸਵਾਲਾਂ ਨੂੰ ਪੜ੍ਹਾਈ, ਦਵਾਈ ਇਹ ਫ੍ਰੀ ਹੋਣੇ ਚਾਹੀਦੇ ਨੇ। ਇਹ ਸਵਾਲਾਂ ਨੂੰ ਲੈ ਕੇ ਅੱਜ ਸੜਕਾਂ ਤੇ ਉਤਰਿਆ। ਲੋਕ ਟੈਕਸ ਭਰਦੇ ਨੇ, ਇਕੱਲੇ ਕਾਰਪੋਰੇਟ ਨਹੀਂ, ਇਕੱਲਾ ਇਕੱਲਾ ਵਿਅਕਤੀ ਟੈਕਸ ਭਰ ਰਿਹਾ। ਉਹਦੇ ਲਈ ਲੋਕਾਂ ਬਾਰੇ ਸੋਚਣਾ ਸਰਕਾਰ ਦਾ ਫਰਜ਼ ਹੈ। ਲੋਕਾਂ ਨੇ ਵੋਟਾਂ ਪਾਈਆਂ ਨੇ, ਮੋਦੀ ਨੂੰ ਚੁਣਿਆ ਨਹੀਂ, ਲੋਕ ਲਾਹੁਣ ਵੀ ਜਾਣਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਦੇ ਦਿਨ ਵੀ ਗਿਣਤੀ ਦੇ ਰਹਿ ਗਏ। ਲੋਕ ਸੜਕਾਂ ਤੇ ਜਿਸ ਕਿਸਮ ਨਾਲ ਉਤਰੇ ਨੇ, ਤਾਂ ਇਹ ਲੰਮਾ ਸਮਾਂ ਰਾਜ ਨਹੀਂ ਕਰ ਸਕਦੇ ਇਹੋ ਜਿਹੇ ਨੀਤੀਆਂ ਲਾਗੂ ਕਰਕੇ। ਇਸ ਲਈ ਅੱਜ ਮਾਨਸਾ ਦੀਆਂ ਸੜਕਾਂ ਤੇ ਅਸੀਂ ਉਤਰੇ ਹਾਂ ਇਕੱਠੇ।